ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੈਨਲ Rav News. ਪੰਜਾਬੀ ਗਾਇਕ ਮਨਕੀਰਤ ਔਲਖ ਦੇ ਬਾਰੇ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਪੰਜਾਬੀ ਗਾਇਕ ਮਨਕੀਰਤ ਔਲਖ ਨੂੰ ਇੱਕ ਨਹੀਂ ਸਗੋਂ ਦੋ ਖੁਸ਼ੀਆਂ ਮਿਲੀਆਂ ਹਨ। ਇਹ ਗਾਇਕ ਇੱਕ ਵਾਰ ਫਿਰ ਤੋਂ ਪਿਤਾ ਬਣ ਗਿਆ ਹੈ ਅਤੇ ਉਸ ਨੂੰ ਜੁੜਵਾ ਧੀਆਂ ਦੀ ਬਖਸ਼ਿਸ਼ ਹੋਈ ਹੈ। ਮਨਕੀਰਤ ਔਲਖ ਨੇ ਇਹ ਗੱਲ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਸਾਂਝੀ ਕੀਤੀ ਹੈ ਅਤੇ ਆਪਣੀਆਂ ਧੀਆਂ ਦੀ ਪਹਿਲੀ ਝਲਕ ਵੀ ਦਿਖਾਈ ਹੈ। ਦੱਸ ਦਈਏ ਕਿ ਮਨਕੀਰਤ ਔਲਖ ਪਹਿਲਾਂ ਹੀ ਇੱਕ ਬੇਟੇ ਦਾ ਪਿਤਾ ਸੀ। ਉਹਨਾਂ ਨੇ ਬੇਟੇ ਦਾ ਨਾਮ ਇਮਤਿਆਜ਼ ਹੈ ਤੇ ਮਨਕੀਰਤ ਔਲਖ ਪੰਜਾਬ ਇੰਡਸਟਰੀ ਦਾ ਇੱਕ ਵੱਡਾ ਨਾਂ ਅਤੇ ਉਸਦੇ ਬਹੁਤ ਵੱਡੇ ਲੋਕ ਫੈਨ ਹਨ। ਗਾਇਕ ਹੁਣ ਤੱਕ ਤਿੰਨ ਬੱਚਿਆਂ ਦਾ ਪਿਤਾ ਬਣ ਗਿਆ ਹੈ, ਪਰ ਇਸ ਗਾਇਕ ਨੇ ਆਪਣੀ ਪਤਨੀ ਦਾ ਚਿਹਰਾ ਹਜੇ ਤੱਕ ਦੁਨੀਆ ਵਿੱਚ ਨਹੀਂ ਲੈ ਕੇ ਆਂਦਾ। ਮਨਕੀਰਤ ਔਲਖ ਵੀ ਹੁਣ ਧੀਆਂ ਦਾ ਦੋ ਧੀਆਂ ਦਾ ਬਾਪ ਬਣ ਚੁੱਕਾ ਹੈ ਤੇ ਇੱਕ ਬੇਟਾ, ਭਾਵ ਤਿੰਨ ਬੱਚਿਆਂ ਦਾ ਬਾਪ ਬਣ ਚੁੱਕਾ ਹੈ ਤੇ ਮਨਕੀਰਤ ਔਲਖ ਦੇ ਘਰ ਵੀ ਹੁਣ ਧੀਆਂ ਦੀਆਂ ਕੁਲਕਾਰੀਆਂ ਜਿਹੜੀਆਂ ਗੂੰਜਣਗੀਆਂ। ਜੇਕਰ ਸਾਡੇ ਚੈਨਲ ਤੇ ਤੁਸੀਂ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਘੰਟੀ ਵਾਲਾ ਬਟਨ ਦਬਾ ਕੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਹੋਰ ਵੀਡੀਓ ਦੇ ਨਾਲ, ਧੰਨਵਾਦ ਜੀ।